ਲੋ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਨਗ ਦਿਖਾਵਾਂਗੇ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਇੱਕ ਦੋਸਤੋ ਆ ਗਈ ਗੱਭਣ, 5-7 ਦਿਨ ਕੱਢਦੀ ਆ, 30 ਲੀਟਰ ਦਾ ਬਾਈ ਰਿਕਾਰਡ ਦੱਸਦਾ ਵੀ 28, 29, 30 ਪਾਉਂਦੀ ਰਹੀ ਐ ਕਿ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਨਾਲ ਜੱਜਮੈਂਟ ਲਾ ਸਕਦੇ ਹੋ। ਚਾਰ ਹੀ ਥਣ ਆ ਗਏ, ਕੋਈ ਫੋੜ ਛਾਂਗ ਨਹੀਂ, ਬਾਕੀ ਤਿਆਰੀ ਸੋਹਣੀ ਆ, ਹਵਾਨੇ ਤੋਂ ਜੱਜਮੈਂਟ ਹੋ ਜੂਗੀ। ਸੂੰਦੀ ਨੇ ਵਲਟ ਲੈਣੀਆਂ ਸਾਰੀਆਂ ਕੱਢ ਕੇ ਕੱਚੀ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਲਾ ਸਕਦੇ ਹੋ। ਮੁੱਲ ਬਾਈ ਦੱਸਦਾ ਵੀ ਇਹਦਾ 65,000 ਤੇ 60,000 ਦੀ ਬਾਈ ਦੱਸਦਾ ਵੀ ਆਪਾਂ ਇਹ ਦੇ ਦਾਂਗੇ। ਬਾਕੀ ਸੌਦਾ ਲਾਉਣ ਲਈ ਨੰਬਰ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਦੋ ਨੰਬਰ ਇੱਧਰਲੇ ਪਾਸੇ ਦੋਸਤੋ, 1.5 ਕੁ ਮਹੀਨੇ ਦੀ ਸੂਈ ਆ, ਮਗਰ ਆ ਗਿਆ ਵੱਛਾ। ਵੱਛਾ ਜਿਹੜਾ ਦੋਸਤੋ ਇੱਧਰਲੇ ਪਾਸੇ ਸਾਹਮਣੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬਿਲਕੁਲ ਡਾਊਨ ਚੱਲਦਾ ਪਿਆ ਹੈਗਾ, ਹੱਥ ਪੈਰੀਂ ਮਾਰਦਾ। ਤੁਸੀਂ ਇਹ ਗੱਲ ਧਿਆਨ ਚ ਰੱਖ ਕੇ ਤੇ ਦੁੱਧ ਬਾਈ ਦੱਸਦਾ ਵੈਸੇ ਤਾਂ 9 ਲੀਟਰ ਸੀ, 8 ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਇਹ ਬਾਈ ਦੱਸਦਾ ਵੀ ਮੁੱਲ ਇਹਦਾ ਆ ਗਿਆ 25,000 ਤੇ 23,000 ਦੀ ਆਪਾਂ ਦੇ ਦਾਂਗੇ। ਚਾਰ ਹੀ ਥਣ ਆ ਤੇ ਕੋਈ ਫੋੜ ਛਾਂਗ ਨਹੀਂ, ਸੋਹਣਾ ਥਣ ਆ, ਗੁਲਾਬੀ ਥਣ ਆ। ਤੇ ਪਿੰਡ ਬਾਈ ਦਾ ਆ ਗਿਆ ਬਾਣੀਆਂ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਦੋਸਤੋ ਸ੍ਰੀ ਅੰਮ੍ਰਿਤਸਰ ਸਾਹਿਬ। ਨੇੜੇ ਇਹ ਰਹਿ ਜਾਂਦਾ ਖਿਲਚੀਆਂ ਧੂਲਕੇ ਵਾਲੀ ਸਾਈਡ। ਬਾਕੀ ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ, ਉੱਥੇ ਦੇਖ ਸਕਦੇ ਹੋ। ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।